ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੀ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਸਾਡੀ ਐਡ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 650, ਨਾਮ ਕੌਰ, ਜ਼ਿਲ੍ਹਾ ਪਟਿਆਲਾ, ਪੜ੍ਹਾਈ ਬੀਕਾਮ, ਕਾਸਟ ਸੈਣੀ ਸਿੱਖ, ਹਾਈਟ 5 ਫੁੱਟ 4 ਇੰਚ, ਜਨਮ 23 ਅਕਤੂਬਰ 1999, ਕੰਮ ਕੁੜੀ ਐਕਸਿਸ ਬੈਂਕ ਵਿੱਚ ਜੋਬ ਕਰਦੀ ਹੈ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਦੀ ਕਾਸਟ ਸੈਣੀ ਸਿੱਖ ਹੋਵੇ, ਕੋਈ ਵੀ ਡਿਗਰੀ ਕੀਤੀ ਹੋਵੇ ਜੀ, ਜੋਬ ਵਧੀਆ ਕਰਦਾ ਹੋਵੇ ਜੀ ਮੁੰਡਾ ਜਾਂ ਕੋਈ ਬਿਜ਼ਨਸ ਆਪਣਾ ਕਰਦਾ ਹੋਵੇ, ਕਰੈਕਟਰ ਗੁੱਡ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 651, ਨਾਮ ਕੌਰ, ਜ਼ਿਲ੍ਹਾ ਬਰਨਾਲਾ, ਕਾਸਟ ਜੱਟ ਸਿੱਖ, ਹਾਈਟ 5 ਫੁੱਟ 5 ਇੰਚ, ਜਨਮ ਸਤੰਬਰ 1998, ਪੜ੍ਹਾਈ ਬੀਐਸਸੀ ਨਰਸਿੰਗ, ਕੁੜੀ ਕੈਨੇਡਾ ਰਜਿਸਟਰ ਨਰਸ ਹੈ ਜੀ, ਆਰਐਨ ਹੈ ਜੀ ਲੜਕੀ, ਇੱਕ ਭਰਾ ਕੈਨੇਡਾ, ਬਾਕੀ ਆਲ ਫੈਮਿਲੀ ਕੈਨੇਡਾ ਵੈਲ ਸੈਟਲ ਹੈ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਮੁੰਡਾ ਕੈਨੇਡਾ ਹੋਵੇ, ਜ਼ਮੀਨ ਚਾਹੇ 5 ਕਿੱਲਿਆਂ ਤੱਕ ਆਉਂਦੀ ਹੋਵੇ, ਪੜ੍ਹਿਆ ਵਧੀਆ ਹੋਵੇ ਜੀ, ਸੰਸਕਾਰੀ ਹੋਵੇ ਤੇ ਮੁੰਡਾ ਖਾਨਦਾਨੀ ਪਰਿਵਾਰ ਵਿੱਚੋਂ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 652, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਏਰੀਆ ਰਾਮਾ ਮੰਡੀ, ਕਾਸਟ ਦਰਜੀ, ਗੋਤ ਔਲਖ, ਜਨਮ ਦਸੰਬਰ 1997, ਕੱਦ 5 ਫੁੱਟ 4 ਇੰਚ, ਪੜ੍ਹਾਈ ਬੀਬੀਏ, ਭਰਾ ਇੱਕ ਵੱਡਾ ਲੇਡੀ ਟੇਲਰ ਹੈ ਜੀ। ਬਾਕੀ ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਦੀ ਕਾਸਟ ਹੈ ਦਰਜੀ ਛੀਂਬੇ ਹੋਵੇ ਜਾਂ ਫਿਰ ਜੱਟ ਸਿੱਖ ਕਾਸਟ ਤੋਂ ਵੀ ਸੰਪਰਕ ਕਰ ਸਕਦੇ ਨੇ ਜੀ। ਮੁੰਡਾ ਕੰਮਕਾਰ ਵਧੀਆ ਕਰਦਾ ਹੋਵੇ, ਸੋਹਣਾ ਸੁਨੱਖਾ ਹੋਵੇ, ਇਹ ਰਿਸ਼ਤਾ ਕਰ ਦੇਣਗੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ ਢਿੱਲੋਂ, ਇਕੱਲਾ ਹੀ ਹੈ ਜੀ ਲੜਕਾ, ਹਾਈਟ 5 ਫੁੱਟ 10 ਇੰਚ, ਜਨਮ 1996, ਪੜ੍ਹਾਈ BCom, Punjabi university Patiala, global business management in Canada, citizen in Canada, living in Calgary, mechanical line ਹੈ ਜੀ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਕੁੜੀ ਦੀ ਨਰਸਿੰਗ ਕੀਤੀ ਹੋਵੇ ਜਾਂ ਨਰਸਿੰਗ ਜੋਬ ਤੇ ਹੋਵੇ, ਕੁੜੀ ਕੈਨੇਡਾ ਹੋਵੇ ਜਾਂ ਅਮਰੀਕਾ। ਪਰਿਵਾਰ ਦਾ ਸੰਪਰਕ ਨੰਬਰ ਹੈ ਜੀ 99899 85655। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 654, ਨਾਮ ਸਿੰਘ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਕਾਸਟ ਜੱਟ ਸਿੱਖ, ਗੋਤ ਮਾਨ, ਹਾਈਟ 5 ਫੁੱਟ 11 ਇੰਚ, ਜਨਮ 9/5/2001, ਪੜ੍ਹਾਈ ਪਲੱਸ 2 ਪੰਜਾਬ ਤੋਂ ਕੀਤੀ ਹੈ ਜੀ। ਬਾਕੀ ਹੋਟਲ ਮੈਨੇਜਮੈਂਟ ਕੈਨੇਡਾ ਤੋਂ ਕੀਤੀ ਹੈ। ਕੰਮ ਟਰੱਕ ਡਰਾਈਵਰ, ਤਨਖਾਹ ਜੀ ਹੈਗੀ ਹੈ 2.5 ਲੱਖ ਰੁਪਏ ਜੀ ਮੰਥਲੀ ਤੇ 5000 ਕੈਨੇਡੀਅਨ ਡਾਲਰ। ਜ਼ਮੀਨ 6 ਕਿੱਲੇ, ਪਰਿਵਾਰ ਵਿੱਚ ਪਿਤਾ ਨਹੀਂ ਹਨ ਜੀ, ਮਾਤਾ ਜੀ ਸਰਕਾਰੀ ਅਧਿਆਪਕ ਨੇ, ਇੱਕ ਭਰਾ ਇੱਕ ਭਰਾ ਹੈ ਜੀ। ਲੜਕਾ ਬਰੈਂਪਟਨ, ਕੈਨੇਡਾ ਵਿੱਚ ਰਹਿੰਦਾ ਹੈ ਜੀ। ਸਟੇਟਸ PR ਹੈ ਜੀ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਲੜਕੀ ਸੁੰਦਰ ਤੇ ਚੰਗੀ ਪੜ੍ਹੀ ਲਿਖੀ ਹੋਵੇ। ਪਰਿਵਾਰ ਦਾ ਸੰਪਰਕ ਨੰਬਰ ਹੈ ਜੀ 79730 20818। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਇਹਨਾਂ ਦੇ ਪਰਿਵਾਰ ਦੇ ਦਿੱਤੇ ਹੋਏ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਬਾਕੀ ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।